ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਮਾਹਲਾ, ਛੋਟੇ ਮਾਹਲੇ ਦੇ ਵਿੱਚ, ਮਾਹਲਾ ਖੁਰਦ ਵੀ ਕਹਿ ਦਿੰਦੇ ਆ ਮਿੱਤਰੋ, ਤੇ ਮਾਹਲਾ ਕਲਾਂ ਆਪਸ ਦੇ ਵਿੱਚ ਗੁਆਂਢੀ ਪਿੰਡ ਆ। ਬਾਘਾ ਪੁਰਾਣਾ ਰੋਡ ਆ ਜਿਹੜਾ ਮੁੱਦਕੀ, ਉਹ ਸੈਂਟਰ ਦੇ ਵਿਚਾਲੇ ਉਹਦੀ ਲੰਘਦਾ ਇਹਨਾਂ ਦੋਵਾਂ ਪਿੰਡਾਂ ਦੇ। ਇੱਕ ਜਰਸੀ ਨਸਲ ਦੀ ਪੰਜਾਬ ਦੀ ਟੌਪ ਦੀ ਬਰੀਡ ਦੇ ਦਰਸ਼ਨ ਕਰਵਾਉਣ ਲੱਗਾ। ਕਿੰਨਵਾਂ ਸੂਆ ਇਹ ਵੈੜ ਸੂੰਦੀ ਆ, ਕਿੰਨੇ ਦਿਨਾਂ ਦੀ ਕੱਚੀ ਆ, ਕਿਹੜੇ ਵੀਰ ਦੇ ਕੋਲੇ ਖੜੀ ਆ, ਕਿਹੜੇ ਘਰੇ ਖੜੀ ਆ, ਆਓ ਸਾਰੀਆਂ ਗੱਲਾਂ ਬਾਤਾਂ ਕਰੀਏ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਵੱਡੇ ਵੀਰੇ, ਕੀ ਹਾਲ ਚਾਲ ਆ ਬਾਈ?
ਬਾਈ ਸਤਿ ਸ਼੍ਰੀ ਅਕਾਲ, ਬਹੁਤ ਵਧੀਆ ਵੀਰੇ।
ਸਿਹਤਾਂ ਦੇ ਪਰਿਵਾਰ ਠੀਕ ਠਾਕ ਨੇ?
ਹਾਂ, ਚੜ੍ਹਦੀ ਕਲਾ ਵੀਰੇ, ਤੁਸੀਂ ਦੱਸੋ ਆਪਣੇ।
ਚਲੋ ਸ਼ੁਕਰ ਆ ਬਾਈ। ਇੱਥੇ ਨਾਮ ਦੱਸ ਦਈਏ ਕਿਹੜਾ ਦੀ ਵੀਰੇ ਆਪਣਾ?
ਹਾਂ, ਨਾਮ ਮੇਰਾ ਹੈਗਾ ਜੀ ਡਾਕਟਰ ਬਲਜਿੰਦਰ ਸਿੰਘ, ਪਿੰਡ ਮਾਹਲਾ ਖੁਰਦ ਜੀ, ਡਿਸਟ੍ਰਿਕਟ ਮੋਗੇ ਚ ਪੈ ਜਾਂਦਾ ਹੈ।
ਜੀ। ਠੀਕ ਹੈ ਵੀਰੇ, ਡਿਸਟ੍ਰਿਕਟ ਮੋਗਾ ਪੈ ਜਾਂਦਾ ਹਨਾ।
ਹਾਂਜੀ, ਮੋਗੇ 'ਚ।
ਅੱਛਾ ਵੀਰੇ, ਆਪਾਂ ਜਿਹੜੀ ਵੈੜ ਵੇਚਣੀ ਹੈ ਹਨਾ, ਇਹਦੀ ਕੀ ਡਿਟੇਲ ਆ ਬਾਈ?
ਹਾਂਜੀ, ਇਹ ਦੂਜੇ ਸੂਏ ਆ ਬਾਈ।
ਜੀ।
ਪਹਿਲੇ ਸੂਏ ਵਹਿੜੀ ਲਈ ਸੀਗੀ ਮੈਂ, ਤੇ ਇਹ ਦੂਜਾ ਸੂਆ।
ਜੀ।
ਪਹਿਲੇ ਸੂਏ ਨੇ ਦਿੱਤਾ 18 ਕੁ ਲੀਟਰ ਦੁੱਧ।
18 ਲੀਟਰ ਮਾਲਾ ਤੋਂ ਪਹਿਲੇ ਸੂਏ ਦੇ ਗਈ ਹੈ ਕਰਮਾ, ਐਤਕੀ ਤਾਂ ਫਿਰ 20 ਤੋਂ ਬਾਹਰ ਜਾਊਗੀ ਬਾਈ।
ਹਾਂਜੀ, ਪਹਿਲੇ ਸੂਏ ਦੇ ਗਈ ਆ। ਤੇ ਹਾਂਜੀ, 20 22 23 ਲੀਟਰ ਆਰਾਮ ਨਾਲ ਕੱਢਣਾ ਚਾਹੀਦਾ, ਜੇ ਚੰਗੀ ਖੁਰਾਕ ਵਾਲਾ ਤਾਂ 25 ਲੀਟਰ ਦੁੱਧ ਦੇਊਗੀ ਜੀ ਆਰਾਮ ਨਾਲ।
ਦੇ ਦੂਗੀ ਭਾਈ। ਦਿਨ ਕਿੰਨੇ ਪਏ ਬ੍ਰਦਰ ਇਹਦੇ?
ਦਿਨ ਦੇ ਤਕਰੀਬਨ ਪੂਰੇ ਹੀ ਆ, ਤੇ ਤਕਰੀਬਨ ਹਫ਼ਤਾ ਕੁ ਰਹਿ ਗਿਆ ਇਹ।
ਹਫਤਾ ਕੁ ਰਹਿ ਗਿਆ, ਫਿਰ ਤਾਂ ਸੋਹਣੀ ਤਿਆਰ ਹੋ ਜੂਗੀ ਥੱਲੋਂ ਹਨਾ।
ਹਾਂਜੀ, ਇੱਕ ਹਫ਼ਤੇ ਦੇ ਵਿੱਚ ਬਹੁਤ ਸੋਹਣੀ ਤਿਆਰ ਹੋਈ ਤਾਂ ਢਿੱਲਾਂ ਪਈਆਂ ਜੀ, ਉਵੇਂ ਸਾਰਾ ਕੁਝ, ਹਜੇ ਤਾਂ ਤਿਆਰੀ 'ਚ ਹੋਈ ਨਹੀਂ ਗੀ ਵੈੜ।
ਤੇ ਸੀਲ ਨਿਕਲੀ ਚੋਣ ਚਾਣ ਵੀਰੇ ਪਿੱਛੇ।
ਹਾਂ, ਸੀਲ ਹੈ
ਐਤਕੀ ਟੀਕਾ ਵੀਰੇ ਕਿਹੜਾ ਭਰਾਇਆ ਹੋਇਆ ਫਿਰ?
ਐਰਕੀ ਇਹਦੇ ਟੀਕੇ ਬਾਰੇ ਨਹੀਂ ਜਾਂਦੀ ਕਿਹੜਾ ਭਰਿਆ ਵਾ।
ਠੀਕ ਹੈ ਵੱਡੇ ਬਾਈ। ਅੱਛਾ, ਜੇ ਕੋਈ ਘਰੇ ਆਉਣਾ ਹੋਵੇ ਵੀਰੇ, ਜਿਵੇਂ ਆਪਣੇ ਛੋਟੇ ਮਾਹਲੇ ਪਿੰਡ ਦੇ ਵਿੱਚ ਕਿ ਝੰਡੇ ਵਾਲੀ ਸੜਕ ਦੇ ਉੱਤੇ ਮੋੜ ਦੇ ਉੱਤੇ ਘਰ ਆ ਹਨਾ।
ਹਾਂਜੀ ਹਾਂਜੀ, ਮੋੜ ਦੇ ਉੱਤੇ ਘਰ ਆ। ਹਾਂਜੀ ਹਾਂਜੀ
ਹਾਂ, ਤੁਹਾਨੂੰ ਮਿੱਤਰੋ ਡੈਰੀ ਬਣੀ ਮਿਲ ਜੂਗੀ, ਪੱਖੇ ਵੱਡੇ ਲੱਗੇ ਹੋਏ ਆ, ਉਹ ਚੀਜ਼ ਤੁਹਾਨੂੰ ਜਿਹੜੀ ਮਿਲ ਜੂਗੀ ਤੇ ਉਹਦੇ ਤੋਂ ਤੁਹਾਨੂੰ ਜੱਜਮੈਂਟ ਹੋ ਜੂਗੀ ਵੀ ਇਹ ਘਰੇ ਆਪਾਂ ਜਾਣਾ ਵਾ ਬਾਈ। ਅੱਛਾ ਬ੍ਰਦਰ, ਹੁਣ ਇਹ ਵੇਚਣੀ ਆਪਾਂ ਹਨਾ, ਇਹਦਾ ਰੇਟ ਫਿਰ ਕੀ ਤੈਅ ਕੀਤਾ ਵਾ ਵੀਰੇ?
ਹਾਂਜੀ,
ਫੋਨ ਤੇ?
ਹਾਂ, ਰੇਟ ਫੋਨ ਤੇ ਕਰ ਲਾਂਗੇ।
ਠੀਕ ਹੈ ਬਈ। ਚਲੋ ਬਾਈ ਇਹਦਾ ਵੀ ਮਿੱਤਰੋ ਫੋਨ ਤੇ ਕਰਨਾ ਵਾ ਰੇਟ, ਕਿਉਂਕਿ ਹਜੇ ਕੱਚੀ ਆ ਵੈੜ, ਜਿਵੇਂ ਜਿਵੇਂ ਤਿਆਰ ਹੋਊਗੀ ਉਵੇਂ ਉਵੇਂ ਰੇਟ ਆ ਜਿਹੜਾ ਇਹਦਾ ਕੁਝ ਹੋਰ ਹੋਊਗਾ, ਕਿਉਂਕਿ ਬਾਈ ਐ ਵੀ ਜੇ ਇਹ 7 ਦਿਨਾਂ ਨੂੰ ਕੋਈ ਦੀ ਕੁਝ ਬਣਦੀ, ਕਿਉਂਕਿ ਗਾਂ ਦਾ ਕੋਈ ਪਤਾ ਨਹੀਂ, ਗਾਂ ਲੱਖ ਵਾਲੀ 2 ਦੀ ਬਣ ਜਾਂਦੀ ਹੁੰਦੀ ਤੇ ਗਾਂ 2 ਲੱਖ ਵਾਲੀ 50 ਤੇ ਆ ਜਾਂਦੀ ਹੁੰਦੀ ਹੈ ਪ੍ਰਮਾਤਮਾ ਨੂੰ। ਲੈ ਮਿੱਤਰੋ ਦੇਖ ਸਕਦੇ ਹੋ ਤੁਸੀਂ, ਬਾਕੀ ਬਾਈ ਦਾ ਸੈਟਅਪ ਬਹੁਤ ਸੋਹਣਾ ਬਣਿਆ ਹੋਇਆ, ਤੁਸੀਂ ਦੇਖ ਸਕਦੇ ਆ ਮਿੱਤਰੋ। ਖੁੱਲੇ ਜਾਨਵਰ ਰਹਿੰਦੇ ਆ, ਕੱਚਾ ਥਾਂ ਵਾ ਥੱਲੇ, ਕੱਚਾ ਜਿਹੜਾ ਥਾਂ ਵਾ ਮਿੱਤਰੋ ਕਈ ਕੈਲਸ਼ੀਅਮਾਂ ਦੇ ਤੱਤ ਜਿਹੜਾ ਇਹਨਾਂ ਦੇ ਪੈਦਾ ਕਰਦਾ ਕਰਮਾਂ ਵਾਲੀਆਂ ਦੇ। ਤੇ ਬੱਚਾ ਜਿਵੇਂ ਵੇਖੋ ਤੁਸੀਂ ਆ ਬੱਚੀ ਇੱਧਰਲੇ ਪਾਸੇ ਹੀਫਰ ਖੜੀ ਆ ਬਾਈ ਦੀ, ਇਹ ਇੱਕ ਖੁੱਲੀ ਰਹਿਣ ਦੇ ਕਰਕੇ ਗਰੋਥ ਵੇਖੋ ਕਿੱਡੀ ਚੰਗੀ ਆ ਬਾਈ। ਕਿੰਨੇ ਮਹੀਨਿਆਂ ਦੀ ਇਹ?
ਇਹ ਹੈਗੀ ਆ ਜੀ 7 ਕੁ ਮਹੀਨਿਆਂ ਦੀ।
7 ਮਹੀਨਿਆਂ ਦੀ। ਕਿਹੜੇ ਸੀਮਨ ਦੀ ਹੈ ਕਿ ਨਹੀਂ ਪਤਾ ਇਹਦੇ ਬਾਰੇ?
ਨਹੀਂ, ਇਹਦਾ ਵੀ ਕੋਈ ਪਤਾ ਨਹੀਂ ਗਾ ਸੀਮਨ ਦਾ।
ਚੰਗੀ ਬਹੁਤ ਆ ਹਨਾ।
ਹਾਂਜੀ
ਕਰ ਜਿਉਂਦੀ ਰਵੇ ਕਰਮਾਂ ਵਾਲੀ। ਇਹਦਾ ਹੋ ਜੂ 2 ਮਹੀਨਿਆਂ ਦਾ ਹੀ ਹੋਰ ਟੀਕਾ ਲੈ ਲਓ ਬਾਈ।
ਹਾਂਜੀ ਹਾਂਜੀ, ਬਿਲਕੁਲ। ਉਹ ਗਰਮੀ ਕਰਕੇ ਨਹੀਂ ਟੀਕਾ ਤਾਂ ਵੈਸੇ ਹੀਟ ਕੱਢਦੀ ਫਿਰਦੀ ਹੈ।
ਅੱਛਾ ਵੀਰੇ, ਵੈੜ ਤੋਰ ਦਈਏ ਮਾੜੀ ਜੀ? ਤੋਰੀ ਵੀਰੇ ਨੂੰ ਮਾੜਾ ਖੋਲੀ ਵੈੜ ਨੂੰ ਵੱਡੇ ਬਾਈ।
ਹਾਂਜੀ ਹਾਂਜੀ,
ਲੈ ਮਿੱਤਰੋ, ਦੂਜਾ ਸੂਆ ਵੈੜ ਨੇ ਸੂਣਾ ਵਾ, ਹਫਤਾ ਹਜੇ ਇਹਦੇ ਗਿਣਤੀ ਮੁਤਾਬਕ ਜਿਹੜਾ ਕਾਗਜ਼ੀ ਹੁੰਦਾ ਉਹ ਪਿਆ, ਕੋਈ 2-4 ਦਿਨ ਉੱਧਰ ਉੱਧਰ ਹੋਰ ਲੈ ਗਈ ਤਾਂ ਮਿੱਤਰੋ 10 ਦਿਨਾਂ ਦੀ ਹਫਤੇ ਤੋਂ ਹਜੇ ਕੱਚੀ ਮਿਲਿਓ। 18 ਲੀਟਰ ਦੁੱਧ ਪਹਿਲੇ ਸੂਏ ਦਾ ਪੀਕ ਲੈਵਲ ਰਿਹਾ ਹੋਇਆ, ਦੂਜਾ ਸੂਆ ਇਹਨੇ ਕਰਮਾਂ ਵਾਲੀ ਨੇ ਸੂਣਾ ਵਾ ਮਿੱਤਰੋ। ਬਾਕੀ ਸੋਹਣਾ ਜਿਹੜਾ ਤਿਆਰੀ ਕਰਦੀ ਹੁੰਦੀ, ਸੋਹਣਾ ਥਣ ਦਾ ਸਾਈਜ਼ ਆ, ਪੰਜਾਬ ਵਾਲੀ ਟੌਪ ਦੀ ਬਰੀਡ ਆ, 100 ਦੇ ਵਿੱਚੋਂ 80% ਕੁਆਲਿਟੀ 20 ਪੈਸੇ ਕ੍ਰਾਸ ਪੈਂਦਾ ਵਾ। ਬਾਕੀ ਗਾਂ ਚੰਗੀ ਆ ਮਿੱਤਰੋ, ਜ਼ਬਰਦਸਤ ਢਾਂਚਾ ਤਿਆਰ ਕਰੂਗੀ, ਖੁੱਲੇ ਪੇਟ ਦੀ ਗਾਂ ਵਾ। ਹਮੇਸ਼ਾ ਗਾਂ ਜਿਹੜੀ ਮਿੱਤਰੋ ਹੁੰਦੀ ਆ ਉਹ ਸਰੀਰਕ ਤੌਰ ਤੇ ਪੱਧਰੀ ਹੋਣੀ ਜ਼ਰੂਰੀ ਹੁੰਦੀ ਆ, ਜਿੰਨੀ ਗਾਂ ਕਰੋੜ ਤੋਂ ਪੱਧਰੀ ਉਨੀ ਕੁਆਲਿਟੀ ਦਿੰਦੀ ਆ ਮਿੱਤਰੋ।
ਹਾਂ ਖੁੱਲ੍ਹ।
ਆਪਾਂ ਨੰਬਰ ਲੈ ਲੈਂਦੇ ਆ ਵੀਰ ਤੋਂ। ਵੀਰੇ ਨੰਬਰ ਦਈ ਕਰਾ ਦੇ ਵੱਡੇ ਬਾਈ।
94637 84713 ਹੈ।
94637 84713।
13, ਹਾਂਜੀ।
94637 84713 ਇਹ ਬਾਈ ਦਾ ਨੰਬਰ ਆ ਮਿੱਤਰੋ, ਗੱਲਬਾਤ ਲਈ ਸਕਰੀਨ ਦੇ ਉੱਤੇ ਆ। ਪਿੰਡ ਮਾਲਾ ਖੁਰਦ, ਜ਼ਿਲ੍ਹਾ ਮੋਗਾ।